ਜਿੰਨਾ ਮਰਜ਼ੀ ਪੁਰਾਣੇ ਤੋਂ ਪੁਰਾਣਾ ਦਰਦ ਹੈ, ਚਾਹੇ ਜਿੰਨਾ ਮਰਜ਼ੀ ਕੀੜਾ ਲੱਗਿਆ ਹੋਇਆ, ਤੁਸੀਂ ਵੀਰੇ ਦੋ ਵੀਰ ਜੀ, ਸਵਾਲ ਇਹ ਪੈਦਾ ਨਹੀਂ ਹੁੰਦਾ।
ਦੁਬਾਰੇ ਤਾਂ ਨਹੀਂ ਕੀੜਾ ਲੱਗਦਾ ਵੀਰੇ? ਪੱਕੀ ਗੱਲ ਆ?
ਪੱਕੀ ਗੱਲ ਆ, ਮੈਂ ਕਿਹਾ ਜਮਾ ਹੀ ਪੱਕੀ ਗੱਲ ਆ।
ਬਾਈ ਜੀ, ਅੱਜ ਸਪੈਸ਼ਲ ਬਾਈ ਜੀ ਕੋਲ ਆਏ ਆ। ਜੇ ਕਿਸੇ ਦੀ ਜਾੜ ਦੁਖਦੀ ਆ, ਜਾੜ ਦੇ ਵਿੱਚ ਕੀੜਾ, ਤਾਂ ਆਹ ਬਾਈ ਜੀ ਨੇ ਇੱਕ ਘਰੇਲੂ ਨੁਸਖਾ ਦੱਸਿਆ, ਪੱਕਾ ਇਲਾਜ ਆ ਬਾਈ ਜੀ। ਹਾਂਜੀ ਬਾਈ ਜੀ, ਦੱਸੋ।
ਕੀ ਹਾਲ ਆ ਵੀਰੇ ਸਾਰਿਆਂ ਦਾ? ਹੋਰ ਠੀਕ ਠਾਕ ਹੋ?
ਵਧੀਆ ਜੀ। ਵਧੀਆ।
ਬਾਈ ਜੀ, ਜੇ ਕਿਸੇ ਦੀ ਜਾੜ ਦੇ ਵਿੱਚ ਦਰਦ ਮਾਰਦਾ ਜਾਂ ਕਿਸੇ ਦੀ ਜਾੜ ਦੇ ਵਿੱਚ ਕੀੜਾ ਲੱਗਿਆ ਜਾਂ ਕਿਸੇ ਦੀ ਜਾੜ ਦੇ ਵਿੱਚ ਰੇਸਾ ਪਿਆ, ਜਿਹੜਾ ਕਹਿੰਦਾ ਕਿ ਮੈਂ ਡਾਕਟਰ ਤੋਂ ਦਵਾਈਆਂ ਲੈ ਲੈ ਕੇ ਪਰੇਸ਼ਾਨ ਹੋ ਗਿਆ, ਤਾਂ ਤੁਹਾਨੂੰ ਇੱਕ ਸਿੰਪਲ ਜਿਹਾ ਤੇ ਇੱਕ ਘਰੇਲੂ ਤੇ ਦੇਸੀ ਟੋਟਕਾ ਦੱਸਦੇ ਆ, ਜਿਹੜਾ ਤੁਸੀਂ ਆਪਣੇ ਘਰੇ ਯੂਜ਼ ਕਰ ਸਕਦੇ ਹੋ। ਤੇ ਇੱਕ ਤੁਸੀਂ ਬਾਜ਼ਾਰ ਦੇ ਵਿੱਚੋਂ ਕਿਸੇ ਵੀ ਮਤਲਬ ਕਿ ਬੀਜਾਂ ਵਾਲੀਆਂ ਦੁਕਾਨਾਂ ਤੋਂ ਤੁਸੀਂ ਗੰਢੇ ਪੰਸਾਰੀ ਤੋਂ ਲੈ ਲਓ, ਚਾਹੇ ਬੀਜਾਂ ਵਾਲੀ ਦੁਕਾਨਾਂ ਤੋਂ ਵੀ ਮਿਲ ਜਾਏਗਾ।
ਪੰਸਾਰੀ ਤੋਂ
ਗੰਢਿਆਂ ਦਾ ਕਣ ਹੁੰਦਾ ਕਾਲੇ ਰੰਗ ਦਾ, ਤੇ ਤੁਸੀਂ ਉਹ ਲੈ ਕੇ ਘਰੇ ਲੈ ਕੇ ਥੋੜੀ ਜਿਹੀ ਅੱਗ ਦੇ ਉੱਪਰ ਉਹਨੂੰ ਗੰਢਿਆਂ ਵਾਲੇ ਕਣ ਨੂੰ ਅੱਗ ਦੇ ਉੱਪਰ ਰੱਖ ਕੇ ਤੇ ਜਿਹੜਾ ਉਹਦਾ ਧੂੰਆਂ ਗੰਢਿਆਂ ਵਾਲੇ ਕਣ ਦਾ ਉਹ ਮੂੰਹ ਦੇ ਵਿੱਚ ਤੁਸੀਂ ਲੈ ਲੈਣਾ ਹੈਗਾ।
ਹੂੰ।
ਤੇ ਦੋ ਤੋਂ ਇੱਕ ਜਾਂ ਦੋ ਮਿੰਟ ਦੇ ਵਿੱਚ ਵਿੱਚ ਤੁਸੀਂ ਉਹਨੂੰ ਮੂੰਹ ਦੇ ਵਿੱਚ ਰੱਖਣਾ ਧੂਏ ਨੂੰ। ਉਹਦੇ ਨਾਲ ਕੀ ਆ, ਜਿਹੜਾ ਤੁਹਾਡਾ ਰੇਸ਼ਾ ਜਾਂ ਤੁਹਾਡੀ ਜਾੜ ਦੇ ਵਿੱਚ ਕੋਈ ਕੀੜਾ ਲੱਗਿਆ ਜਾਂ ਤੁਹਾਡੇ ਦਰਦਾਂ ਹੁੰਦੀਆਂ, ਉਹ ਤੁਹਾਡੀਆਂ ਸਾਰੀਆਂ ਮਿੰਟੋ ਮਿੰਟ ਗਾਇਬ ਹੋ ਜਾਣਗੀਆਂ।
ਪੱਕੀ ਗੱਲ ਆ ਵੀਰੇ?
ਪੱਕੀ ਗੱਲ ਆ ਵੀਰੇ, ਸੌ ਪਰਸੈਂਟ ਪੱਕੀ ਗੱਲ ਆ।
ਅਜ਼ਮਾਇਆ ਹੋਇਆ?
ਇਹ ਅਜਮਾਇਆ ਹੋਇਆ ਵੀਰੇ ਨੁਕਤਾ। ਮੇਰੀ ਦੋਵੇਂ ਜਾੜਾਂ ਦੇ ਵਿੱਚ ਕੀੜਾ ਲੱਗਿਆ ਸੀ, ਮੇਰੀ ਜਾੜ ਸੁੱਜ ਕੇ ਵੀਰੇ ਐਡੀ ਹੋ ਗਈ ਸੀ। ਮੈਂ ਇਹ ਘਰੇ ਅਜਮਾਇਆ ਇਹ ਨੁਕਤਾ, ਮੈਨੂੰ ਕਿਸੇ ਫਕੀਰ ਨੇ ਦੱਸਿਆ ਸੀ ਤੇ ਇਹ ਮੈਂ ਤੁਹਾਡੇ ਕੋਲੇ ਸ਼ੇਅਰ ਕੀਤਾ ਅੱਗੇ ਨੁਕਤਾ ਇਹ, ਠੀਕ ਆ?
ਅੱਛਾ। ਅੱਛਾ ਜੀ।
ਚਾਹੇ ਜਿੰਨਾ ਮਰਜ਼ੀ ਪੁਰਾਣੇ ਤੋਂ ਪੁਰਾਣਾ ਦਰਦ ਹੈ, ਚਾਹੇ ਜਿੰਨਾ ਮਰਜ਼ੀ ਕੀੜਾ ਲੱਗਿਆ ਹੋਇਆ, ਤੁਸੀਂ ਵੀਰੇ ਦੋ ਦਿਨ ਦੇ ਵਿੱਚ ਦੋ ਵਾਰ ਇਹ ਤੁਸੀਂ ਨੁਕਤਾ ਕਰਨਾ। ਦੋ ਤੋਂ ਤਿੰਨ ਦਿਨਾਂ ਦੇ, ਦੋ ਜਾਂ ਤਿੰਨ ਦਿਨਾਂ ਦੇ ਤਿੰਨ ਦਿਨ ਕਰ ਲਓ ਤੁਸੀਂ, ਤੇ ਤੁਹਾਨੂੰ ਆਪਣੇ ਆਪ ਫਰਕ ਲੱਗਣਾ ਸਟਾਰਟ ਹੋ ਜਾਏਗਾ।
ਪੱਕੀ ਗੱਲ ਆ?
ਹਾਂਜੀ ਹਾਂਜੀ, ਪੱਕੀ ਗੱਲ ਹੈ ਜੀ।
ਦੁਬਾਰੇ ਤਾਂ ਨਹੀਂ ਕੀੜਾ ਲੱਗਦਾ ਵੀਰੇ?
ਵੀਰ ਜੀ, ਸਵਾਲ ਇਹ ਪੈਦਾ ਨਹੀਂ ਹੁੰਦਾ।
ਪੱਕੀ ਗੱਲ ਆ?
ਪੱਕੀ ਗੱਲ ਆ, ਮੈਂ ਕਿਹਾ ਜਮਾ ਹੀ ਪੱਕੀ ਗੱਲ ਆ ਜੀ।
ਡਾਕਟਰ ਕੋਲ ਜਾਣ ਦੀ ਲੋੜ ਤਾਂ ਨਹੀਂ ਦੁਬਾਰੇ?
ਲੋੜ ਹੀ ਨਹੀਂ ਬਾਈ ਜੀ ਇੰਨੇ ਇੰਨੇ ਪੈਸੇ ਦੇਣ ਦੀ, ਲੋੜ ਹੀ ਨਹੀਂ ਮਸਾਲੇ ਭਰਾਉਣ ਦੀ, ਲੋੜ ਹੀ ਨਹੀਂ ਟੋਪੇ ਚੜਾਉਣ ਦੀ, ਤੇ ਲੋੜ ਹੀ ਨਹੀਂ ਬਾਈ ਦਵਾਈਆਂ ਖਾਣ ਦੀ। ਇਹ ਚੀਜ਼ ਤੁਸੀਂ ਅਜਮਾ ਕੇ ਦੇਖੋ, ਫੇਰ ਮੈਨੂੰ ਦੱਸਿਓ।
ਇੱਕ ਵਾਰ ਦੁਬਾਰੇ ਦੱਸੋ ਵੀਰੇ, ਇੱਕ ਵਾਰ ਦੁਬਾਰੇ ਦੱਸ ਦਿਓ।
ਵੀਰ ਜੀ, ਗੰਢਿਆਂ ਦਾ ਕਣ ਮਿਲੇਗਾ ਬਾਜ਼ਾਰ ਚੋਂ, ਕਾਲੇ ਰੰਗ ਦਾ ਕਣ ਹੁੰਦਾ, ਬੀਜ ਗੰਢਿਆਂ ਦੇ, ਠੀਕ
ਬੀਜ ਗੰਡਿਆਂ ਦੇ।
ਹੂੰ।
ਹੈ ਜੀ। ਉਹਨੂੰ ਆਪਾਂ ਨੇ ਅੱਗ ਦੇ ਉੱਪਰ ਇੱਕ ਗਲਾਸ ਦੇ ਵਿੱਚ ਅੱਗ ਲੈ ਲੈਣੀ ਹੈ। ਤੁਸੀਂ ਗਲਾਸ ਦੇ ਵਿੱਚ ਅੱਗ ਪਾ ਕੇ ਤੇ ਉਹ ਗੰਢਿਆਂ ਦਾ ਜਿਹੜਾ ਕਣ ਆ ਉਹ ਅੱਗ ਦੇ ਉੱਤੇ ਪਾ ਦੇਣਾ, ਤੇ ਉਹ ਗਲਾਸ ਦੇ ਉੱਤੇ ਤੁਸੀਂ ਮੂੰਹ ਕਰ ਲੈਣਾ, ਜਿਹੜਾ ਉਹਦਾ ਧੂੰਆਂ ਉਹ ਤਾਂ ਕਿ ਤੁਹਾਡੇ ਮੂੰਹ ਦੇ ਵਿੱਚ ਜਾ ਸਕੇ।
ਅੱਛਾ।
ਤੇ ਤੁਸੀਂ ਦੋ ਮਿੰਟ ਘੱਟ ਤੋਂ ਘੱਟ ਉਹ ਧੂੰਆਂ ਆਪਣੇ ਮੂੰਹ ਦੇ ਵਿੱਚ ਰੱਖਣਾ, ਤੁਹਾਡਾ ਕੀੜਾ ਹੋਇਆ, ਤੁਹਾਡਾ ਰੇਸਾ ਹੋਇਆ ਬਾਈ, ਸਾਰਾ ਤੁਹਾਡੇ ਬਾਹਰ ਹੋ ਜਾਏਗਾ ਉਹ, ਠੀਕ ਹੈ। ਉਹਦੀ ਤੁਸੀਂ ਕੁਰਲੀ ਕਰ ਲਿਓ ਪਾਣੀ ਨਾਲ, ਉਹ ਤੁਹਾਡਾ ਰੇਸਾ ਵੀ ਖਤਮ ਹੋ ਜਾਏਗਾ ਤੇ ਉਹ ਕੀੜਾ ਜਿਹੜਾ ਉਹ ਵੀ ਬਾਹਰ ਆ ਜਾਏਗਾ।
ਇਹ ਵੀਰੇ ਇੱਕ ਵਾਰੇ ਕਰਨਾ ਜਾਂ ਵਾਰ-ਵਾਰ ਕਰਨ ਦੀ ਲੋੜ ਹੈ?
ਨਾ ਵੀਰੇ, ਇਹ ਤਿੰਨ ਦਿਨ ਕਰ ਲਓ, ਤਿੰਨ ਦਿਨ ਕਰ ਲਓ, ਚੌਥੇ ਦਿਨ ਲੋੜ ਨਹੀਂ ਹੈਗੀ ਕਰਨ ਦੀ।
ਤਿੰਨ ਦਿਨ ਕਿਹੜੇ?
ਦਿਨ 'ਚ ਦੋ ਵਾਰ ਕਰ ਲਓ, ਬਹੁਤ ਹੈ।
ਕਿਹੜੇ ਕਿਹੜੇ ਟਾਈਮ?
ਸਵੇਰੇ ਸ਼ਾਮ ਨੂੰ ਬਸ।
ਸਵੇਰੇ ਸ਼ਾਮ?
ਹਾਂਜੀ।
ਦੁਬਾਰੇ ਲੋੜ ਨਹੀਂ ਪੈਣੀ?
ਦੁਬਾਰੇ ਲੋੜ ਨਹੀਂ, ਤਿੰਨ ਦਿਨ ਕਰ ਲਓ, ਮੈਂ ਕਿਹਾ ਤੁਹਾਡੀ ਜਾੜ ਫੁੱਲ ਵਰਗੀ ਹੋ ਜਾਏਗੀ।
ਪੰਸਾਰੀ ਦੁਕਾਨ ਤੋਂ ਮਿਲ ਜੂਗਾ ਸਮਾਨ?
ਹਾਂਜੀ ਹਾਂ, ਇਹ ਵੀਰੇ ਗੰਡਿਆਂ ਦਾ ਕਣ ਚਾਹੀਦਾ, ਹੋਰ ਕਿਸੇ ਵੀ ਚੀਜ਼ ਦੀ ਲੋੜ ਨਹੀਂ। ਅੱਗ ਆਪਣੇ ਘਰੇ ਹੈਗੀ ਆ, ਗਲਾਸ ਆਪਣੇ ਘਰੇ ਹੈਗਾ, ਇਹ ਚੀਜ਼ਾਂ ਆਪਣੇ ਘਰੇ ਸਾਰੀਆਂ ਹੈਗੀਆਂ। ਬਈ ਤੁਸੀਂ ਇੱਕ ਦਸ ਵੀਹ ਰੁਪਏ ਦਾ ਕੰਡਿਆਂ ਗੰਡਿਆਂ ਦਾ ਕਣ ਲੈਣਾ ਬਸ।
ਓਕੇ।
ਬਸ।
ਸੋ ਬਾਈ ਜੀ, ਵੀਡੀਓ ਵਧੀਆ ਲੱਗੀ ਹੋ ਤਾਂ ਵੀਡੀਓ ਸਾਰਿਆਂ ਨੂੰ ਸ਼ੇਅਰ ਤਾਂ ਕਿ ਸਾਰਿਆਂ ਦਾ ਬਾਈ ਜੀ ਫਾਇਦਾ ਹੋ ਸਕੇ।
ਸ਼ੇਅਰ ਕਰ ਦਿਓ ਅੱਗੇ, ਭਲਾ ਹੋ
ਬਾਕੀ ਇਸ ਚੀਜ਼ ਦਾ ਬਾਈ ਜੀ ਸਾਈਡ ਇਫੈਕਟ ਕੋਈ ਨਹੀਂ ਹੈ।
ਜੀ ਜੀ ਬਿਲਕੁਲ।
ਕਰਕੇ ਦੇਖੋ, ਫਾਇਦਾ ਹੋਏਗਾ। ਜੇ ਫਾਇਦਾ ਨਾ ਵੀ ਹੋਇਆ ਤਾਂ ਸਾਈਡ ਇਫੈਕਟ ਤਾਂ ਕੋਈ ਨਹੀਂ।
ਜੀ ਜੀ।
ਓਕੇ ਬ੍ਰੋ, thank
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ ਬਾਈ ਜੀ।
Thank you ਜੀ।
ਕਿਉਂਕਿ ਜਾੜ ਦਾ ਦਰਦ ਬੜਾ ਭੈੜਾ ਬਾਈ ਜੀ।
ਜੀ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰਿਓ ਜੀ। ਸਤਿ ਸ਼੍ਰੀ ਅਕਾਲ।